ਸਾਰੇ ਮਾਮਲੇ ਇਹ ਵੀ ਜਿੰਨੇ ਵੀ ਸਾਡੇ ਵਪਾਰੀ ਨੇ ਕਿਤਾ ਥੋੜਾ ਨੁਕਸਾਨ ਕੀਤਾ ਬਹੁਤ ਨੁਕਸਾਨ ਮੀਨ ਜਿੰਨਾ ਵੀ ਨੁਕਸਾਨ ਹੋ ਗਿਆ ਜਿਹਦਾ ਕੋਈ ਹਿਸਾਬ ਨਹੀਂ ਲਾ ਸਕਦੇ ਅਸੀਂ ਕਿਉਂ ਕਿ ਰਿਆਣਿਆਂ ਦਾ ਸਭ ਤੋਂ ਵੱਧ ਹੋਇਆ ਕੱਪੜੇ ਦਾ ਦੂਜਾ ਵੱਧ ਹੋਇਆ ਕਰਿਆਣਾ ਦਾ ਡਾਕਟਰ ਹਰ ਇੱਕ ਤਾਂ ਹੋਇਆ ਹਰ ਇੱਕ ਕੋਈ ਦੁਕਾਨ ਹੈ ਕਿਹਸੇ ਜਿਹਦੇ ਅੰਦਰ ਪਾਣੀ ਨਹੀਂ ਗਿਆ ਉਹ ਜਿਹਦੇ ਘਰੇ ਪਾਣੀ ਨਾ ਗਿਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਅਸੀਂ GST ਭਰਦੇ ਹਾਂ ਅਸੀਂ ਟੈਕਸ ਪਾਦੇ ਇਨਕਮ ਟੈਕਸ ਭਰਦੇ ਹਾਂ ਸਾਨੂੰ ਉਹਦੇ ਬਦਲ ਕੀ ਮਿਲਦਾ ਸਿਰਫ ਬੇਚੋਰਨਾ ਜੋ ਚੋਰ ਕਹਾ ਜਾਂਦੇ ਆ ਵੀ ਸਾਡੇ ਵਪਾਰੀ ਇਕੱਠਾ ਅੱਜ ਅਸੀਂ ਇਕਾ ਕਰ ਲਿਆ ਇਕੱਠਾ ਬੰਦਾ ਕਰ ਲਏ ਤੇ ਬੰਦਿਆਂ ਨੇ ਇੱਕ ਜੁਟ ਹੋ ਕੇ ਚੱਲਣਗੇ ਇਕੱਠੇ ਹੋ ਕੇ ਚੱਲਣਗੇ ਔਰ ਵਪਾਰੀ ਇਕ ਦੂਜੇ ਇਕੱਠੇ ਹੋ ਕੇ ਮੂੰਹ ਮੋੜ ਦਾਂਗੇ ਸਰਕਾਰਾਂ ਦਾ ਅਸੀਂ ਸਰਕਾਰਾਂ ਵਪਾਰੀ ਬਣਾਉਂਦੇ ਨਾ ਵਪਾਰੀ ਕੋਈ ਸਰਕਾਰ ਨਹੀਂ ਬਣਾਉਂਦੀ ਅਸੀਂ ਸਰਕਾਰ ਨੂੰ ਫੇਰ ਇੱਕ ਬੇਨਤੀ ਕਰਦੇ ਹਾਂ ਜੋ ਸਾਡੇ ਨੁਕਸਾਨ ਹੋ ਕੇ ਦੀ ਪਰਪਾਈ ਕੀਤੀ ਜਾਵੇ ਆ ਕੇ ਇੱਥੇ ਬੰਦਿਆਂ ਨੂੰ ਮਿਲਿਆ ਜਾਵੇ ਤੇ ਨਿਕਾਸੀ ਕਰੀ ਜਵੇ ਸੁਆ ਟੈਂਟਲ ਫੁੱਲ ਫੁੱਟਾ ਚੱਕਤਾ ਪਾਣੀ ਕਿੱਥੇ ਜਾਊ ਬਾਈਪਾਸ ਨੂੰ ਰੂ ਰੋ ਚੱਕਤਾ ਪਾਣੀ ਕਿੱਧਰ ਦੀ ਜਾਊ ਨਾਲੇ ਜਿੰਨੇ ਖਾਲ ਦੇ ਸਭ ਬੰਦ ਹੋ ਗਏ 9 ਇੰਚੀ ਪੈਪ ਪਾ ਤੇ ਸੀਵਰੇ 16 ਕਰੋੜ ਦੀ ਕਿੱਥੇ ਕਿੱਥੇ ਲੈ ਸੰਦ ਦਿਖਾਣੀ ਜੀ ਇਸ ਲਈ ਬੇਨਤੀ ਕਰਦੇ ਆ ਸਾਡੇ ਵਪਾਰੀ ਬਹੁਤ ਔਖੇ ਨੇ ਜਿਹੜੇ ਜੀਐਸਟੀ ਭਰਦੇ ਇਨਕਮ ਟੈਕਸ ਭਰਦੇ ਨੇ ਸਰਕਾਰਾਂ ਨੂੰ ਚਲਾਉਂਦੇ ਨੇ ਉਹ ਆ ਕੇ ਸਾਡੀ ਵੀ ਖਬਰ ਲੈਣ ਵਪਾਰੀ ਜਾਉਂਦੇ ਨੇ ਕਿ ਮਰ ਗਏ ਅਸੀਂ ਬੇਨਤੀ ਕਰਦੇ ਆ ਬਾਰ ਬਾਰ ਤੁਹਾਨੂੰ ਪ੍ਰੈਸਰ ਲਈ ਥੋੜਾ ਧੰਨਵਾਦ ਕਰਦੇ ਆ ਸਾਡੇ ਪਹੁੰਚੇ ਸਾਡੀ ਆਵਾਜ਼ ਪਹੁੰਚਾਉਂਗੇ ਅਸੀਂ ਇੱਕ ਹੋਰ ਵਾਅਦਾ ਕਰਦੇ ਹਾਂ ਪ੍ਰਸ਼ਾਸਨ ਨੂੰ ਦੁਬਾਰਾ ਚੈਲੰਜ ਵੀ ਕਰਦੇ ਹਾਂ ਅਗਰ ਇਹ ਪ੍ਰਸ਼ਾਸਨ ਨੇ ਨਾ ਸਾਡੀ ਆਵਾਜ਼ ਸੁਣੀ ਤਾਂ ਉਹਦਾ ਬਹੁਤ ਵੱਡਾ ਹਰਜਾਨਾ ਸਰਕਾਰ ਨੂੰ ਪੁੱਟਣਾ ਪਊ ਕੋਈ ਬਹੁਤ ਲੰਬਾ ਟਾਈਮ ਨਹੀਂ ਜਾਣਾ ਧੰਨਵਾਦ ਬਹੁਤੋਸ਼ ਜਿਹੜਾ ਸਾਡੀ ਅੱਜ ਦੀ ਮੀਟਿੰਗ ਦਾ ਮੁੱਖ ਹਦੇਸ਼ਾ ਹੈ ਅੱਜ ਸਦਰਬਿਆਰ ਦੇ ਲਗਭਗ ਹਰ ਇੱਕ ਦੁਕਾਨਦਾਰ ਪੂਰੇ ਇਸ ਮੀਟਿੰਗ ਦੇ ਵਿੱਚ ਹਿੱਸਾ ਉਹਨਾਂ ਨੇ ਲਿੱਤਾ ਹੈ ਪਿਛਲੇ ਸਮਿਆਂ ਤੋਂ ਲਗਾਤਾਰ ਜੋ بارش ਹੋ ਰਹੀ ਹੈ ਜਿੱਦਨ ਦੀ ਮੇਰੀ ਸੁਰਤ ਸੰਭਲੀ ਹੈ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਸਦਰ ਬਾਜ਼ਾਰ ਦੇ ਦੁਕਾਨ ਦੇ ਅੰਦਰ ਪਾਣੀ ਗਿਆ ਹੋਵੇ ਲੇਕਿਨ ਸਿਵਰੇ ਦੇ ਪਾਈਪ ਛੋਟੇ ਨੇ ਅੱਜ ਸਾਡੇ ਸਾਰੇ ਲੋਕਾਂ ਦੇ ਵਿੱਚ ਚਾਹੇ ਸਾਡੇ ਐਮਸੀ ਸਾਹਿਬਾਨ ਨੇ ਚਾਹੇ ਲੋਕ ਨੇ ਸੁਣੋ ਉਹਨਾਂ ਦੇ ਮਨ 'ਚ ਇੱਕੋ ਹੀ ਗੱਲ ਦਾ ਜੂੜ ਲੱਗਿਆ ਹੋਇਆ ਹੈ ਕਿ ਨਾਲੀਆਂ ਅੰਡਰਗਰਾਊਂਡ ਪਾਈਪ ਪਾ ਕੇ ਸਿਵਰੇ ਨਾਲ ਜੋੜਿਆ ਜਾਵੇ ਜਦੋਂ ਕਿ ਸਿਵਰੇ ਦਾ ਜਿਹੜਾ ਸਿਸਟਮ ਹੈ ਪਹਿਲੇ ਹੀ 5-6 ਇੰਚ ਦੇ ਪਾਈਪ ਨੇ ਜਿਹੜੀ ਰੇਨ ਵਾਟਰ ਦੀ ਮਤਲਬ ਸਪਲਾਈ ਹੈ ਇਹਦੇ ਲਈ ਇਸ ਤਰ੍ਹਾਂ ਦਾ ਅਲੱਗ ਕੋਈ ਇੰਤਜ਼ਾਮ ਕਰਕੇ ਤਾਂ ਕਿ ਜਿਹੜਾ ਪਾਣੀ ਹੈ ਉਹ ਵੱਖਰਾ ਉਸਤਰੋਂ ਨਿਕਲੇ ਪਰ ਸਾਨੂੰ ਦਰਦ ਜਿਹੜੀ ਸਭ ਤੋਂ ਵੱਡੀ ਪੀੜਾ ਹੈ ਨੁਕਸਾਨ ਨਾਲੋਂ ਜ਼ਿਆਦਾ ਜਿਹੜੀ ਪੀੜਾ ਸਾਡੇ ਸਾਰੇ ਦੁਕਾਨਦਾਰ ਭਰਾਵਾਂ ਦੇ ਅੰਦਰ ਜਿਹੜੀ ਧੂਰੀ ਤੋਂ ਅਸੀਂ ਆਪਣੇ ਵਿਧਾਇਕ ਚੁਣੇ ਜਿਹੜੇ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਦਾ ਉਰੇ ਹੈੱਡ ਆਫਿਸ ਵੀ ਉਹਨਾਂ ਦਾ ਉਰੀ ਹੈ ਤੇ ਉਹਨਾਂ ਦੇ OSD ਸਾਹਿਬ ਵੀ ਉਰੇ ਆਉਂਦੇ ਨੇ ਕਿਸੇ ਨੇ ਵੀ ਵਪਾਰੀ ਵਰਗ ਦੀ ਇਸ ਗੱਲ ਦੀ ਸਾਰ ਨਹੀਂ ਲਿੱਤੀ ਕਿਸੇ ਬੰਦੇ ਨੇ ਉਹਨਾਂ ਦੇ ਪ੍ਰਸ਼ਾਸਨ ਅਧਿਕਾਰੀ ਨੇ ਆ ਕੇ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦਾ ਮੌਈਨਾ ਨਹੀਂ ਕੀਤਾ ਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਬਹੁਤ ਸਾਰੇ ਮੇਰੇ ਦੁਕਾਨਦਾਰ ਇਸ ਤਰ੍ਹਾਂ ਦੇ ਨੇ ਜਿਹੜੇ ਸਵੇਰੇ ਆ ਕੇ ਸ਼ਾਮ ਨੂੰ ਆਪਣਾ ਕਮਾ ਕੇ ਉਸਦੇ ਨਾਲ ਹੀ ਗੁਜ਼ਾਰਾ ਕਰਦੇ ਨੇ ਉਹ ਇੰਨੇ ਕੁ ਪੀੜਤ ਨੇ ਬਣਦੀ ਹੈ ਕਿਸੇ ਦਾ ਹਜ਼ਾਰਾਂ ਦਾ ਨੁਕਸਾਨ ਆ ਕਿਸੇ ਦਾ ਲੱਖਾਂ ਦਾ ਨੁਕਸਾਨ ਹੈ ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਆ ਕੇ ਵਪਾਰੀ ਵਰਗ ਦੇ ਮੋਢਾਂ ਤੇ ਹੱਥ ਰੱਖੋ ਜਿਹੜਾ ਨੁਕਸਾਨ ਬੰਦਾ ਹੈ ਜੋ ਵੀ ਤੁਹਾਡੀਆਂ ਲਿਸਟਾਂ ਜਦੋਂ ਬਣਨੀਆਂ ਨੇ ਉਹਨਾਂ ਦੇ ਵਿੱਚ ਬੰਦਾ ਮਾਣ ਜੋ ਨੁਕਸਾਨ ਹੋਇਆ ਉਸ ਦੀ ਲਿਸਟਾਂ ਦੇ ਵਿੱਚ ਵਪਾਰੀ ਵਰਗ ਨੂੰ ਬੁਲਾ ਕੇ ਉਹਨਾਂ ਦੇ ਨੁਕਸਾਨ ਦਾ ਅਕਲਨ ਕੀਤਾ ਜਾਵੇ ਤਾਂ ਕਿ ਮਾਂ-ਬਾਪ ਤੋਂ ਬਾਅਦ ਸਰਕਾਰ ਇਸ ਤਰ੍ਹਾਂ ਦੀ ਸੈਕੰਡ ਸਰਕਾਰ ਇਸ ਤਰ੍ਹਾਂ ਦੀ ਹੁੰਦੀ ਹੈ ਜਿਹੜੀ ਇੱਕ ਮਾਂ-ਬਾਪ ਦੇ ਰੂਪ ਦੇ ਵਿੱਚ ਵਪਾਰੀ ਵਰਗ ਦੇ ਮੋਢਿਆਂ ਦੇ ਉੱਤੇ ਹੱਥ ਰੱਖਦੀ ਹੈ ਤਾਂ ਉਹੀ ਤੁਸੀਂ ਰੋਲ ਅਦਾ ਕਰਦੇ ਹੋਏ ਵਪਾਰੀ ਵਰਗ ਦੇ ਮੋਢਿਆਂ ਦੇ ਉੱਤੇ ਤੁਸੀਂ ਹੱਥ ਰੱਖੋ ਤਾਂ ਕਿ ਉਹ ਆਪਣੇ ਪੈਰਾਂ 'ਸਰ ਖੜੇ ਹੋ ਸਕਣ ਉਹ ਆਪਣਾ ਉਸੇ ਤਰ੍ਹਾਂ ਰੋਜੀ ਰੋਟੀ ਕਮਾ ਸਕਣ ਤੇ ਆਪਣੇ ਬੱਚਿਆਂ ਦਾ ਢਿੱਡ ਭਰ ਕੇ ਉਹਨਾਂ ਦਾ ਜਿਹੜਾ ਪੇਟ ਆ ਭਰ ਸਕਣ ਮੈਂ ਇਹਨਾਂ ਕੁਝ ਕਹਿੰਦਾ ਹੋਇਆ ਕਿਤੇ ਇਹ ਨਾ ਹੋਵੇ ਵੀ ਜਿਹੜਾ ਸਾਡਾ ਰੋਸ ਹੈ ਉਸ ਤੋਂ ਜ਼ਿਆਦਾ ਫੁੱਟੇ ਸੰਘਰਸ਼ਤਾ ਮੈਂ ਸਾਰੇ ਵਪਾਰੀ ਵਰਗ ਭਰਾਵਾਂ ਨੂੰ ਬੇਨਤੀ ਕਰਦਾ ਸਾਡੇ ਕੋਲੇ ਸੰਘਰਸ਼ਤਾ ਦਾ ਕੀ ਹੈ ਸਾਡੇ ਕੋਲ ਤਾਂ ਇੱਕ ਆਵਾਜ਼ ਹੈ ਸਿੰਗਲ ਬੰਦੇ ਆ ਦੁਕਾਨਾਂ ਤੇ ਬੈਠੇ ਆ ਉਹ ਰੋਸ ਹੀ ਆ ਉਹ ਰੋਸ ਸਾਡੇ ਥੋੜਾ ਸਮਾਂ ਰਹਿ ਗਿਆ ਰੋਸ ਹੁੰਦਾ ਪਰਚੀ ਦਾ ਰੂਪ ਮੈਂ ਸਾਰੇ ਦੁਕਾਨਦਾਰਾਂ ਭਰਾਵਾਂ ਨੂੰ ਬੇਨਤੀ ਕਰਦਾ ਚਾਹੇ ਉਹ ਕਿਸੇ ਵੀ ਸਰਕਾਰ ਦੇ ਨਾਲ ਅਟੈਚ ਹੋਣ ਜਿਹੜਾ ਵਪਾਰੀ ਵਰਗ ਦੀ ਸਾਰ ਨਹੀਂ ਲੈਂਦਾ ਵਪਾਰੀ ਵਰਗ ਦੇ ਮੋਢੇ ਤੇ ਉੱਤੇ ਹੱਥ ਨਹੀਂ ਰੱਖਦਾ ਤੁਸੀਂ ਉਹ ਪਰਚੀ ਨੂੰ ਰੋਸ ਦੇ ਵਿੱਚ ਬਦਲ ਕੇ ਉਹ ਸੰਘਰਸ਼ ਨੂੰ ਬਦਲ ਕੇ ਉਹਨਾਂ ਨੂੰ ਚੱਲਦਾ ਕਰੋ ਤਾਂ ਕਿ ਪਤਾ ਲੱਗੇ ਕਿ ਵਪਾਰੀ ਵਰਗ ਜਾਗ ਚੁੱਕਿਆ ਵਪਾਰੀ ਵਪਾਰੀ ਵਰਗ ਇਕੱਠਾ ਹੋ ਚੁੱਕਿਆ ਵਪਾਰੀ ਵਰਗ ਨੂੰ ਜੇ ਅਸੀਂ ਨਾਲ ਲੈ ਕੇ ਨਹੀਂ ਚੱਲਿਆ ਤਾਂ ਵਪਾਰੀ ਵਰਗ ਤੋਂ ਬਿਗਾਰ ਆਉਣ ਵਾਲੀ ਜਿਹੜੀ ਸਰਕਾਰ ਹੈ ਉਹ ਪੰਜਾਬ ਦੇ ਵਿੱਚ ਸਥਾਪਿਤ ਨਹੀਂ ਹੋ ਸਕਦੀ